ਆਓ ਤੱਕੋ ਕਿ ਪੰਜ ਨਿਰਮਲੇ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੋਂ ਕਿਵੇਂ ਤੁਰੇ, ਉਸ ਵੇਲੇ ਦਾ ਸਾਰਾ ਨਕਸ਼ਾ ਆਪ ਜੀ ਦੀ ਖਿਦਮਤ ਦੇ ਵਿੱਚ ਕਵੀਸ਼ਰ ਜਥਾ ਇਹੋ ਸਾਂਝਾ ਕਰ ਰਿਹਾ ਜੀ।
ਜਦੋਂ ਗੁਰੂ ਜੀ ਨੇ ਪਾਉਂਟਾ ਸਾਹਿਬ ਡੇਰਾ ਲਾਇਆ ਏ, ਸੰਨ 1686 ਕੌਤਕ ਰਚਾਇਆ ਏ, ਸੰਨ 1686 ਕੌਤਕ ਰਚਾਇਆ ਏ।
ਉੱਚੀ ਸੋਚ ਨਾ ਕਾਰਜ ਕਰਦੇ ਹਮੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਜਦੋਂ ਗੁਰੂ ਜੀ ਨੇ ਪਾਉਂਟਾ ਸਾਹਿਬ ਡੇਰਾ ਲਾਇਆ ਏ, ਸੰਨ 1686 ਕੌਤਕ ਰਚਾਇਆ ਏ, ਸੰਨ 1686 ਕੌਤਕ ਰਚਾਇਆ ਏ।
ਉੱਚੀ ਸੋਚ ਨਾ ਕਾਰਜ ਕਰਦੇ ਹਮੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਓ ਲੈਣੀ ਵਿਦਿਆ ਉਤਮਾ ਉਪਦੇਸ਼ ਕਰਿਆ, ਲੈਣੀ ਵਿਦਿਆ, ਹਾਂ ਲੈਣੀ ਵਿਦਿਆ ਉਤਮਾ ਉਪਦੇਸ਼ ਕਰਿਆ, ਉੱਚੀ ਮੱਤ ਹੋ ਜਾਂਦੀ ਲਿਖਤਾਂ ਚ ਪੜਿਆ, ਉੱਚੀ ਮੱਤ ਹੋ ਜਾਂਦੀ ਲਿਖਤਾਂ ਚ ਪੜਿਆ।
ਉਹ ਨਹੀਂ ਤੇ ਐਵੇਂ ਮੁੱਕ ਜਾਣਾ ਸਾਡੀ ਜੀਵ ਰੇਸ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਚੰਗੇ ਗਿਆਨ ਵਾਲਾ ਬੰਦਾ ਗੱਲਾਂ ਕਰੇ ਚੰਗੀਆਂ, ਚੰਗਾ ਉਪਦੇਸ਼ ਲੈਣਾ ਉਹਦੇ ਸਾਥੀ ਸੰਗੀਆਂ, ਚੰਗਾ ਉਪਦੇਸ਼ ਲੈਣਾ ਉਹਦੇ ਸਾਥੀ ਸੰਗੀਆਂ।
ਪਾਉਂਦੇ ਅਗਿਆਨੀ ਬੰਦੇ ਸਦਾ ਹੀ ਕਲੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ, ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਕਰਕੇ ਤੇ ਚੁਣ ਚੁਣ ਲਏ ਨੇ ਪੰਜ ਸੰਤ ਜੀ, ਕਰ ਬੰਦਗੀ ਹੈ ਪਾਉਣਾ ਜਿਨ੍ਹਾਂ ਭਗਵੰਤ ਜੀ, ਕਰ ਬੰਦਗੀ ਹੈ ਪਾਉਣਾ ਜਿਨ੍ਹਾਂ ਭਗਵੰਤ ਜੀ।
ਰਹਿਣਾ ਅੰਗ ਸੰਗ ਸਦਾ ਇਹਨਾਂ ਦੇ ਮਹੇਸ਼ ਨੇ, ਰਹਿਣਾ ਅੰਗ ਸੰਗ, ਰਹਿਣਾ ਅੰਗ ਸੰਗ ਸਦਾ ਇਹਨਾਂ ਦੇ ਮਹੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਕਰੂ ਰੱਖਿਆ ਅਕਾਲ ਥਾਰੀ ਜਾਵੋ ਲਾਲ ਜੀ, ਲੈ ਕੇ ਵਿਦਿਆ ਉਚੇਰੀ ਕਰ ਦਿਓ ਕਮਾਲ ਜੀ, ਲੈ ਕੇ ਵਿਦਿਆ ਉਚੇਰੀ ਕਰ ਦਿਓ ਕਮਾਲ ਜੀ।
ਕੋਲ ਆ ਗਏ ਨੇ ਜੀ ਪੰਜੇ ਗੇਰਵੇ ਦੇ ਪੇਸਮੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਸਾਰੀ ਸੁੱਖ ਸੰਪਦਾ ਮੈਂ ਵਾਰੀ ਸਿਰ ਤੁਹਾਡੇ ਬਈ, ਨੇ ਬਨਾਰਸ ਚ ਵਸਦੇ ਨੇ ਨਾਰੀ ਡਾਡੇ ਜੀ, ਨੇ ਬਨਾਰਸ ਚ ਵਸਦੇ ਗਿਆਨੀ ਡਾਡੇ ਜੀ।
ਓ ਵੱਡੇ ਵਿਦਵਾਨ ਪੈਦਾ ਕੀਤੇ ਉਸ ਦੇਸ਼ ਨੇ। ਵੱਡੇ ਵਿਦਵਾਨ, ਵੱਡੇ ਵਿਦਵਾਨ ਪੈਦਾ ਕੀਤੇ ਉਸ ਦੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਤੁਹਾਡੇ ਦਰ ਉੱਤੋਂ ਦੁਨੀਆ ਨੇ ਦਾਤਾਂ ਪਾਉਣੀਆਂ, ਗਿਆਨ ਬੋਧ ਦੀਆਂ ਗੱਲਾਂ ਤੁਸਾਂ ਨੇ ਸੁਣਾਉਣੀਆਂ, ਗਿਆਨ ਬੋਧ ਦੀਆਂ ਗੱਲਾਂ ਤੁਸਾਂ ਨੇ ਸੁਣਾਉਣੀਆਂ।
ਉਹ ਸਾਰੇ ਆਖਣਗੇ ਸੱਚੇ ਦੇ ਇਹ ਦਰਵੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਵੀਰ ਗੰਡਾ ਸੋਭਾ ਰਾਮ ਤੇ ਕਰਮ ਸੰਤ ਜੀ, ਚੋਜ ਲਿਖਦਾ ਵੜੈਚ, ਚੋਜ ਲਿਖਦਾ ਵੜੈਚ ਜੋ ਨੇ ਐ ਬੇਅੰਤ ਜੀ, ਚੋਜ ਲਿਖਦਾ ਵੜੈਚ ਜੋ ਨੇ ਐ ਬੇਅੰਤ ਜੀ।
ਆ ਸੁਖਮਨ ਸੰਗਾ ਗਾਉਂਦੇ ਲੱਕ ਉੱਚੀ ਹੇਕ ਨੇ। ਸੁਖਮਨ ਸੰਗਾ, ਸੁਖਮਨ ਸੰਗਾ ਗਾਉਂਦੇ ਲੱਕ ਉੱਚੀ ਹੇਕ ਨੇ। ਪੰਜ ਨਿਰਮਲੇ
ਨੇ ਤੋਰੇ ਗੁਰੂ ਦਸ਼ਮੇਸ਼ ਨੇ। ਪੰਜ ਨਿਰਮਲੇ ਨੇ ਤੋਰੇ ਗੁਰੂ ਦਸ਼ਮੇਸ਼ ਨੇ।
ਪੰਜ ਨਿਰਮਲੇ।